ਕੱਟਤਾ ਸੀਗਾ। ਜੂਰੋ ਕਿੱਧਰ ਟਿਕਿਆ ਓਏ? ਉਧਰ ਬਹਿ ਗਿਆ ਜਾ ਕੇ। ਸਾਈਡ ਘੁਮਾ ਲਈ ਆਪਾਂ। ਪੈ ਜਾ, ਪੈ ਜਾ ਇੱਧਰ ਹੋ, ਠੀਕ ਆ। ਬੱਲੇ ਬੱਲੇ, ਇੱਧਰ ਆ ਜਾਓ। ਗਧੇ ਦੇਖੋ ਸਾਡੇ ਆਹ ਪਾਏ ਤੇ ਡਾਲਰ ਹੋ ਰਿਹਾ ਉਹ। ਆਹ ਦੇਖੋ ਸਾਡਾ ਬੰਦਾ, ਇਹ ਨਾਰਾਜ਼ ਰਹਿੰਦਾ। ਕੀ ਚੱਕਰ ਹੈ? ਇੱਧਰ ਦੇਖ ਜੀ, ਇੱਕ ਸੱਜਣਾ ਆ ਗਿਆ ਦੁਬਾਰੇ। ਹਾਂਜੀ ਮਿੱਤਰੋ, ਕਮੈਂਟ ਕਰਕੇ ਦੱਸ ਦਿਓ ਕੌਣ ਕੌਣ ਲਾਈਵ ਦੇ ਵਿੱਚ ਜੁੜਦਾ। ਅੱਜ ਸਾਡੇ ਦਿਖਾਉਣਾ ਤੁਹਾਨੂੰ ਜਾਨਵਰ। ਆਹ ਸਾਡਾ ਡੋਲੀ ਸੁੱਤਾ ਪਿਆ ਇੱਧਰ। ਆਹ ਦੇਖੋ, ਆਹ ਦੇਖੋ, ਆਏ ਇਹ ਨਾਰਾਜ਼ ਹੋ ਰਿਹਾ ਜਮੂਰਾ ਇਹ। ਆਹ ਦੇਖੋ, ਪਰੇ ਪਰੇ ਮੂੰਹ ਕਰੀ ਪਿਆ, ਇਹ ਲਵੇ ਨਹੀਂ ਆਉਂਦਾ ਹੈਗਾ। ਇਹ ਨਾਰਾਜ਼ ਹੋ ਰਿਹਾ। ਆਹ ਪੂਰਾ ਆਇਆ ਡਾਲਰ ਇਹਦੇ ਕਰਕੇ। ਆ ਮੇਰੇ ਕੋਲ ਪਿਆ ਨਾ ਇੱਧਰ, ਇਹ ਪਰਾਂ ਮੂੰਹ ਕਰ ਰੱਖਿਆ ਨੇ, ਕਹਿੰਦਾ ਮੈਂ ਨਹੀਂ ਲਵੇ ਆਉਂਦਾ ਹੈਗਾ, ਬੁਲਾਏ ਤੋਂ ਵੀ ਨਹੀਂ ਆਉਂਦਾ ਡਾਲਰ। ਆਹ ਦੇਖੋ, ਜਮੀ ਨਹੀਂ ਸੁਣਦਾ, ਇਹ ਪੂਰਾ ਨਾਰਾਜ਼ ਹੋ ਰਿਹਾ ਹੈਗਾ। ਮੈਂ ਇਹਨੂੰ ਇਹਨੂੰ ਕਿਹਾ ਵੀ ਇੱਧਰ ਆ ਜਾ ਭਾਈ ਮੇਰੇ ਕੋਲ ਆ, ਆਉਂਦਾ ਨਹੀਂ ਹੈਗਾ। ਤੁਹਾਨੂੰ ਦਿਖਾਵਾਂ, ਆ ਆ ਜਾ, ਨਾਰਾਜ਼ ਹੋ ਰਿਹਾ, ਦੇਖ ਲਓ। ਆਹ ਦੇਖ, ਉਹ ਤੈਨੂੰ ਦੇਖ ਰਿਹਾ ਲਾਈਵ ਦੇ ਵਿੱਚ, ਸ਼ਰਾਰਤ ਨਾ ਕਰ ਤੂੰ। ਹਾਂ, ਆਹ ਦੇਖ, ਮੂੰਹ ਪਰਾਂ ਕਰ ਲਿਆ ਹੈ ਗਧਿਆ। ਬਹੁਤ ਸ਼ਰਾਰਤੀ ਬੰਦਾ ਸਾਡਾ ਇਹ। ਇਹ ਕਿੱਥੋਂ ਕਿੱਥੋਂ ਜੁੜਿਆ ਬਈ ਲਾਈਵ ਦੇ ਵਿੱਚ, ਕਮੈਂਟ ਕਰਕੇ ਦੱਸਿਓ। ਆਹ ਇਹਦੇ ਹਰਕਤਾਂ ਦਿਖਾਉਣਾ ਫਿਰ ਮੈਂ। ਆ ਦੇਖੋ ਡਾਲਰ, ਇੱਧਰ ਆ ਜਾ ਓਏ। ਆ ਦੇਖ, ਬਹੁਤ ਸ਼ਰਾਰਤੀ ਬੰਦਾ ਸਾਡਾ ਇਹ, ਨਾਰਾਜ਼ ਹੋ ਰਿਹਾ ਹੁਣ ਇਹ। ਨੀਂਦ ਆ ਰਹੀ ਹੋ?
ਗਿਆ ਭੱਜ। ਤੂੰ ਵੀ ਜਾ ਬਈ, ਚੱਲ ਤੂੰ ਵੀ ਜਾ ਕੇ ਆ। ਤੂੰ ਨਹੀਂ ਜਾਣਾ? ਆ ਲੈ, ਉਰੇ ਆ ਜਾ ਫਿਰ। ਉਹ ਪਹਿਰਾ ਪੱਕਾ ਲਾਉਂਦਾ ਉਹ। ਉਧਰ ਬਾਹਰੋਂ ਆਵਾਜ਼ ਆ ਗਈ, ਉਹ ਭੱਜ ਗਿਆ ਗੇੜਾ ਲਾਉਣ ਉਧਰ, ਫੇਰ ਆਊਗਾ ਇੱਥੇ। ਆਹ ਦੇਖੋ ਅੰਨ ਦੇ ਦੁਸ਼ਮਣ, ਆਹ ਅੰਨ ਅੰਨ ਖਾ ਕੇ ਲੇਟਾਂ ਮਰਨ ਤੇ ਨੇ। ਆਹ ਆਹ ਦੇ, ਇਹ ਨਹੀਂ ਕਿਸੇ ਨੂੰ ਕਹਿੰਦੇ ਕੁਛ, ਇਹ ਇਹ ਸੁਣਨ ਹੀ ਨਹੀਂ ਜਮਾਂ। ਉਹ ਆ ਗਿਆ ਦੇਖੋ ਅਲਾਰਮ ਵਜਾ ਕੇ। ਗੋਰਾ ਸੰਧੂ ਜੀ, ਸਤਿ ਸ੍ਰੀ ਅਕਾਲ ਜੀ। ਆਹ ਤਾਂ ਅੰਨ ਦੇ ਵੈਰੀ ਨੇ ਸੰਧੂ ਸਾਹਿਬ। ਉਹ ਜਿਹੜਾ ਬੈਠਾ ਦੇਖ ਲਓ, ਆਹ ਬੰਦਾ, ਇਹਨੂੰ ਮਾੜੀ ਜਿਹੀ ਬਿੜਕ ਆ ਗਈ, ਉਹਦੀ ਗੇੜਾ ਲਾ ਕੇ ਆਇਆ ਭੱਜ ਕੇ। ਫੌਜੀ ਵਾਲਾ ਕੰਮ ਆ ਪੂਰੀ ਉਹ ਕਰਦਾ ਹੈ। ਆ ਜਾ ਉੱਪਰ ਆ ਜਾ, ਆ ਜਾ। ਲਾਇਆ ਗੇੜਾ। ਹੋਰ ਸੁਣਾਓ, ਕਿੱਥੇ ਬੈਠੇ ਹੋ ਅੱਜ ਕੱਲ੍ਹ? ਡਿਊਟੀ ਕਰ ਰਹੇ ਹੋਗੇ? ਤੁਹਾਡੇ ਬੱਚਿਆਂ ਦਾ ਕੀ ਬਣਿਆ ਸੰਧੂ ਸਾਹਿਬ? ਹੋਇਆ ਕੋਈ ਸੇਲ? ਡਿਊਟੀ ਤੇ। ਬੱਚਿਆਂ ਦਾ ਕੀ ਬਣਿਆ? ਆ ਜਾ ਇੱਧਰ ਦੀ ਆ ਜਾ, ਇੱਧਰ ਦੀ ਆ ਜਾ। ਕਿੰਨੇ ਪਏ ਆ ਤੁਹਾਡੇ ਕੋਲੇ ਹੁਣ? ਇੱਧਰ ਆ ਜਾ ਡਾਲਰ ਹੋ ਰਿਹਾ। ਕਿੰਨੇ ਪਏ ਆ ਜੀ ਤੁਹਾਡੇ ਕੋਲੇ? ਦੋ ਚਾਰ। ਰੇਟ ਪੁੱਛ। ਅੱਛਾ, ਰੇਟ ਪੰਜ ਬੱਚੇ ਪਏ ਨੇ ਤੁਹਾਡੇ ਕੋਲੇ, ਠੀਕ ਹੈ। ਲਾਈਵ ਮਿੱਤਰੋ, ਜਿੰਨੇ ਲਾਈਵ ਦੇ ਵਿੱਚ ਜੁੜੇ ਹੋਏ ਹੋ ਨਾ, ਆ ਜਿਹੜਾ ਵੀਰ ਗੋਰਾ ਸੰਧੂ ਆਪਣੇ ਨਾਲ ਜੁੜਿਆ ਹੋਇਆ ਲਾਈਵ ਦੇ ਵਿੱਚ, ਇਹਨਾਂ ਕੋਲੇ ਨਾ ਬਹੁਤ ਟੌਪ ਕੁਆਲਿਟੀ ਦੇ ਜਰਮਨ ਸ਼ੈਫਰਡ ਬੱਚੇ ਪਏ ਨੇ। ਕਿਸੇ ਨੂੰ ਜ਼ਰੂਰਤ ਆ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜਾਂ ਲਾਈਵ ਦੇ ਵਿੱਚ ਨੰਬਰ ਲੈ ਸਕਦੇ ਹੋ ਤੁਸੀਂ। ਫੇਸਬੁੱਕ ਤੇ ਇੰਸਟਾ ਤੇ ਵੀ ਇਹਨਾਂ ਨੇ ਪਾਏ ਹੋਏ ਨੇ ਸਾਰੇ ਪੋਸਟਰ ਵਗੈਰਾ, ਉੱਥੋਂ ਤੁਸੀਂ ਗੱਲਬਾਤ ਕਰ ਸਕਦੇ ਹੋ ਕਿਸੇ ਨੂੰ ਜ਼ਰੂਰਤ ਆ। ਬਹੁਤ ਵਧੀਆ ਬੱਚੇ ਨੇ ਜਰਮਨ ਦੇ। ਕਿਹੜੀ ਲਾਈਨ ਦੇ ਨੇ ਜੀ ਭਲਾ ਉਹ? ਬਲੈਕ ਮਾਸਕ ਬੱਚੇ ਨੇ ਜਰਮਨ ਦੇ। ਜਿੰਨੇ ਮੇਰੇ ਵੀ ਲਾਈਵ ਦੇ ਵਿੱਚ ਜੁੜੇ ਹੋਏ ਹੋ, ਨੋਟ ਕਰ ਲਓ, ਜਰਮਨ ਦੇ ਜਿਹੜੇ ਬੱਚੇ ਨੇ ਇਹਨਾਂ ਕੋਲੇ। ਫੌਜੀ ਸਾਹਿਬ, ਲਾਈਨ ਕਿਹੜੀ ਆ ਆਪਣੇ ਡੌਗ ਦੀ ਜਿਹੜੀ ਬੱਚੇ ਨੇ?
ਕਮੈਂਟ 'ਚ ਹੀ ਪਾ ਦਿਓ। ਆ ਲਓ ਜੀ, ਡਿਟੇਲ ਫੌਜੀ ਸਾਹਿਬ ਨੇ ਦੇ ਦਿੱਤੀ ਹੈ ਨਾ। ਕਿਸੇ ਨੂੰ ਜ਼ਰੂਰਤ ਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਜਰਮਨ ਸ਼ੈਫਰਡ ਦੇ ਬੱਚੇ ਨੇ ਇਹਨਾਂ ਕੋਲੇ, ਗੋਰਾ ਸੰਧੂ ਕੋਲੇ। ਜ਼ਰੂਰਤ ਹੈ, ਤੁਸੀਂ ਨੰਬਰ ਮੇਰੇ ਤੋਂ ਲੈ ਸਕਦੇ ਹੋ, ਇੰਸਟਾ ਤੇ, WhatsApp ਤੇ ਤੇ Facebook ਤੇ ਵੀ ਪਿਆ। ਗੋਰਾ ਸੰਧੂ ਦੇ ਨਾਂ ਤੇ ਆਈਡੀ ਬਣੀ ਹੋਈ ਹੈ। ਹਾਂਜੀ, ਇੰਪੋਰਟ ਲਾਈਨ ਬਲੱਡ ਆ ਜਿਹੜੀ ਹਜੇ ਤੱਕ ਇੱਥੇ ਇੰਡੀਆ ਦੇ ਵਿੱਚ ਜਿਹੜਾ ਇਹਦੇ ਨਾਲ ਦਾ ਬਲੱਡ ਲਾਈਨ ਕਿਸੇ ਕੋਲੇ ਹੈ ਨਹੀਂ। ਬੈਠ ਜਾਓ, ਆ ਜਾਓ, ਆ ਜਾਓ ਪੁੱਤ, ਆ ਜਾਓ। ਕੁਆਲਿਟੀ ਬਹੁਤ ਸਿਰੇ ਦੀ ਹੈ ਤੇ ਜਦੋਂ ਮਰਜ਼ੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਬਾਈ, ਤੇ ਅੱਗੇ ਸ਼ੇਅਰ ਕਰ ਦਿਓ ਲਾਈਵ ਵੀ, ਇਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ। ਤੇ ਜਰਮਨ ਦੇ ਜਿਹੜੇ ਬੱਚੇ ਨੇ ਇਹਨਾਂ ਕੋਲ ਹੈਗੇ ਆ, ਬਹੁਤ ਵਧੀਆ ਕੁਆਲਿਟੀ ਹੈ। ਆ ਜਾ ਪੁੱਤ, ਆ ਜਾ, ਆ ਜਾ। ਆਪਾਂ ਉਹਨੂੰ ਨਹੀਂ ਚੱਕਦੇ ਹੁਣ, ਇੱਧਰ ਆ ਜਾ, ਬਹਿ ਜਾ, ਆ ਜਾ ਭਾਈ, ਆ ਜਾ, ਕੋਈ ਗੱਲ ਨਹੀਂ, ਆ ਜਾ, ਲੈ ਇੱਧਰ ਆ ਜਾ, ਉਰੇ ਆ ਜਾ, ਉਰੇ ਆ ਜਾ। ਇਹ ਨਵੀਂ ਬਲੱਡ ਲਾਈਨ ਹੈ। ਹਾਂਜੀ, ਹੋਰ ਕੌਣ ਕੌਣ ਜੁੜਿਆ ਬਾਈ? ਕਮੈਂਟ ਕਰਕੇ ਦੱਸ ਦਿਆ ਕਰੋ ਭਰਾਵੋ। ਇਹਦੇ ਤੇ ਪਤਾ ਨਹੀਂ ਲੱਗਦਾ ਹੈਗਾ, ਫੇਸਬੁੱਕ ਤੇ ਤਾਂ ਪਤਾ ਲੱਗ ਜਾਂਦਾ ਹੈ, ਇਹ ਤੇ ਉੱਦਾਂ ਨਹੀਂ ਪਤਾ ਲੱਗਦਾ। YouTube ਦੇ ਉੱਤੇ ਜਿਹਦਾ ਕਮੈਂਟ ਆਉਂਦਾ ਉਹਦੀ ਪਤਾ ਲੱਗਦਾ, ਇਹਦੇ ਤੇ ਪੰਗਾ ਬਸ। ਬਹਿ ਜਾ। ਆਹ ਸਾਡੇ ਵਾਲਾ ਦੇਖੋ, ਦੇਸੀ ਬਲੱਡ ਲਾਈਨ ਆਹ ਪਈ ਐਲਈਡੀ।
ਇਹ ਬਹੁਤ ਸ਼ਰਾਰਤੀ ਬੰਦੇ ਨੇ। ਇੱਕ ਇੱਧਰ ਲੱਗ ਰਿਹਾ, ਮੇਰੇ ਆਲੇ ਦੁਆਲੇ ਘੁੰਮੇ ਫਿਰਦੇ ਨੇ। ਉਹ ਆਹ ਬਰੀਡ ਤਾਂ ਅੰਨ ਦੀ ਦੁਸ਼ਮਣ ਆ ਜਿਹੜੀ ਆਹ ਪਈ ਹੈ। ਇਹਦੇ ਕਿਹਦੇ ਕੋਲ ਇਹਦੇ ਨਾਲ ਦਾ? ਉਹ ਦੇਖੋ, ਇਹ ਅੰਨ ਖਾ ਕੇ ਬਸ ਇੱਥੇ ਐਂ ਬੈਠਾ ਰਹਿੰਦਾ। ਯੂਰੋ, ਓਏ ਯੂਰੋ, ਇੱਧਰ ਦੇਖੀ ਕੀ ਕਰ ਰਿਹਾ ਇਹ। ਆਹ ਦੇਖੋ, ਇਹਨੂੰ ਜੇ ਉੱਧਰ ਮਾੜਾ ਜਿਹਾ ਖੜਕਾ ਹੋ ਜੇ, ਹੁਣ ਭੱਜੂਗਾ ਇਹ। ਇਹ ਚੈਂਟਾ ਬੰਦਾ। ਕੈਟ, ਇੱਧਰ ਦੇਖ, ਬੈਠ ਪਰੇ। ਰੇਟ ਬਹੁਤ ਥੱਲੇ ਮਾਰਿਆ ਸੰਧੂ ਸਾਹਿਬ, ਪਤਾ ਨਹੀਂ ਕੀ ਚੱਕਰ ਹੋ ਗਿਆ। ਜਾਂ ਤਾਂ ਪੈਸਾ ਮੁੱਕ ਗਿਆ, ਐਂ ਕਹਿ ਸਕਦੇ ਹਾਂ, ਜਾਂ ਫਿਰ ਬਰੀਡ ਵੱਧ ਗਈ। ਨਾਲੇ ਜਰਮਨ ਆਮ ਬੰਦੇ ਕੋਲੇ ਹੈ ਨਹੀਂ ਕਿਸੇ ਕੋਲੇ। ਆਹ ਪਤਾ ਨਹੀਂ ਕਿਹੜੀ ਬਲੱਡ ਲਾਈਨ ਆ, ਦੇਖੋ ਬਾਹਲਾ ਘੈਂਟ ਆ ਇਹ ਬੰਦਾ ਪੂਰਾ ਜਿਹੜਾ ਦੇਖੋ ਆਹ ਪਿਆ ਲੇਟਿਆ। ਜੇ ਮਾੜਾ ਜਿਹਾ ਖੜਕਾ ਹੋਗਾ ਉਹਦੀ ਭਾਜੂ ਇਹ। ਹਾਂ, ਪੂਰੀ ਬਿੜਕ ਰੱਖਦਾ ਇਹ, ਬੇਪਰਵਾਹ ਬੰਦਾ ਪੂਰਾ ਹੈ। ਉਹ ਸ਼ਰਾਰਤੀਓ, ਆਹ ਦੇਖੋ, ਐ ਪੈਂਦਾ ਇਹ ਸਿੱਧਾ।
ਲਓ ਵੀ ਠੀਕ ਹੈ, ਨੋਟ ਕਰ ਲਿਓ, ਕਿਸੇ ਨੂੰ ਜਰਮਨ ਦੇ ਬੱਚਿਆਂ ਦੀ ਲੋੜ ਹੈ ਤਾਂ ਫੌਜੀ ਸਾਹਿਬ ਨਾਲ ਕੰਟੈਕਟ ਕਰ ਲਿਓ।